ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਕਿ ਅੱਜ ਤੁਸੀਂ ਮੇਰੇ ਦਿੱਤੇ ਸੱਦੇ ਦਾ ਮਾਣ ਰੱਖਿਆ ਔਰ ਤੁਸੀਂ ਅੱਜ ਸਾਰੇ ਜਾਣੇ ਅਰਸ਼ੀ ਕ੍ਰੀਏਸ਼ਨ ਦੇ ਫੰਕਸ਼ਨ ਤੇ ਤੁਸੀਂ ਅੱਜ ਆਏ। ਮੈਂ ਤੁਹਾਡਾ ਬਹੁਤ-ਬਹੁਤ thanks ਕਰਦੀ ਹਾਂ। ਜਿਵੇਂ ਤੁਹਾਨੂੰ ਪਤਾ ਹੀ ਹੈ, ਮੈਂ ਹਾਂ ਤੁਹਾਡੀ ਆਪਣੀ ਗਗਨਦੀਪ ਕੌਰ, ਅਰਸ਼ੀ ਕ੍ਰੀਏਸ਼ਨਸ ਤੋਂ। ਅਰਸ਼ੀ ਕ੍ਰੀਏਸ਼ਨਸ ਦਾ ਜਿਹੜਾ ਨਾਮ ਹੈ, ਉਹ ਕਿਸ ਤਰੀਕੇ ਨਾਲ ਬਣਿਆ, ਅੱਜ ਅਰਸ਼ੀ ਕ੍ਰੀਏਸ਼ਨ ਦੀ ਸ਼ੁਰੂਆਤ ਅਸੀਂ ਕਿਸ ਤਰੀਕੇ ਨਾਲ ਕੀਤੀ ਔਰ ਅੱਜ ਅਰਸ਼ੀ ਕ੍ਰੀਏਸ਼ਨ ਕਿਸ ਮੁਕਾਮ ਤੱਕ ਔਰ ਲੈਵਲ ਤੱਕ ਪਹੁੰਚ ਚੁੱਕਾ ਹੈ, ਅੱਜ ਤੁਹਾਨੂੰ ਅਸੀਂ ਉਹ ਦੱਸਣ ਵਾਸਤੇ ਅੱਜ ਅਸੀਂ ਇੱਥੇ ਸਾਰਿਆਂ ਨੂੰ ਗੈਟ ਟੂਗੇਦਰ ਕੀਤੀ ਹੈ। ਮੈਂ ਗੱਲ ਕਰਨਾ ਚਾਹਾਂਗੀ 2008 ਦੀ। 2008 ਵਿੱਚ ਮੈਂ ਕੋਈ ਵਰਕਿੰਗ ਵੂਮਨ ਨਹੀਂ ਸੀ। ਮੈਂ ਇੱਕ ਸਧਾਰਨ ਲੜਕੀ ਸੀ, ਇੱਕ ਹਾਊਸਵਾਈਫ ਸੀ ਔਰ ਬਹੁਤ ਅੱਛਾ ਬਲੈਸਡ ਬਾਬਾ ਜੀ ਨੇ ਮੈਨੂੰ ਕੀਤਾ ਸੀ ਔਰ ਇੱਕ ਮੈਂ ਮਦਰ ਬਣ ਚੁੱਕੀ ਸੀ। 2008 ਵਿੱਚ ਕੁਝ ਘਰ ਦੇ ਹਾਲਾਤ ਔਰ ਸਿਚੁਏਸ਼ਨ ਇਸ ਤਰੀਕੇ ਦੀ ਹੋਈ ਕਿ ਮੈਨੂੰ ਡਿਸੀਜਨ ਲੈਣਾ ਪਿਆ ਕਿ ਅਗਰ ਮੈਂ ਕੁਝ ਜ਼ਿੰਦਗੀ ਵਿੱਚ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਇੱਕ ਪਲੇਟਫਾਰਮ ਲੈਣਾ ਪਏਗਾ, ਇੱਕ ਸ਼ੁਰੂਆਤ ਕਰਨੀ ਪਏਗੀ ਇੱਕ ਕੰਮ ਦੀ, ਤਾਂ ਕਿ ਆਉਣ ਵਾਲੀ ਜ਼ਿੰਦਗੀ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਮੈਂ ਈਜ਼ੀਲੀ ਹੈਂਡਲ ਕਰ ਸਕਾਂ। 2008 ਵਿੱਚ ਘਰ ਦੀ ਸਲਾਹ ਦੇ ਨਾਲ ਮੈਂ ਫੈਸਲਾ ਲਿਆ ਕਿ ਮੈਂ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੇਰੇ ਜਿਹੜੇ ਪੇਰੈਂਟਸ ਨੇ, ਉਹ ਕਾਫੀ ਅੱਛੇ ਬਿਜ਼ਨਸਮੈਨ ਨੇ ਔਰ ਮੈਨੂੰ 100% ਸ਼ਿਓਰਟੀ ਸੀਗੀ ਕਿ ਅਗਰ ਤੁਹਾਡੀ ਬੈਕਗ੍ਰਾਉਂਡ ਸਟਰੋਂਗ ਹੁੰਦੀ ਹੈ ਤੇ ਉਹਨਾਂ ਬੱਚਿਆਂ ਨੂੰ ਬਹੁਤ ਘੱਟ ਮਿਹਨਤ ਕਰਨੀ ਪੈਂਦੀ ਹੈ ਕਿਸੇ ਵੀ ਅਚੀਵਮੈਂਟ ਨੂੰ ਅਚੀਵ ਕਰਨ ਵਾਸਤੇ। ਲੇਕਿਨ ਮੇਰੇ ਨਾਲ ਬਿਲਕੁਲ ਹੀ ਆਪੋਜ਼ਿਟ ਹੋਇਆ। ਜਦੋਂ ਮੈਂ ਮਾਰਕੀਟ ਵਿੱਚ ਗਈ, ਕੰਮ ਮੰਗਣ ਵਾਸਤੇ ਗਈ, ਤੇ ਲੋਕਾਂ ਨੇ ਮੈਨੂੰ ਕਿਹਾ, "ਮੈਡਮ, ਕੀ ਗੱਲ ਹੈ, ਸਾਡੇ ਨਾਲ ਮਜ਼ਾਕ ਕਰਦੇ ਪਏ ਹੋ? ਤੁਹਾਨੂੰ ਕੀ ਲੋੜ ਹੈ ਕੰਮ ਦੀ?" ਲੇਕਿਨ ਆਪਣੇ ਘਰ ਦੀ ਸਿਚੁਏਸ਼ਨ ਆਪਣੇ ਨਾਲੋਂ ਜ਼ਿਆਦਾ ਹੋਰ ਕੋਈ ਨਹੀਂ ਸਮਝ ਸਕਦਾ। ਮੈਂ ਇਹ ਨਹੀਂ ਕਹਾਂਗੀ ਕਿ ਹਰ ਇੱਕ ਘਰ ਦੀ ਕਹਾਣੀ ਇੱਕੋ ਜਿਹੀ ਹੁੰਦੀ ਹੈ, ਲੇਕਿਨ ਅੱਜ ਦੇ ਸਮੇਂ ਵਿੱਚ ਰਲਦੀ ਮਿਲਦੀ ਜ਼ਰੂਰ ਹੋਏਗੀ। ਮੈਂ ਜਦੋਂ ਘਰ ਵਾਪਸ ਆਈ ਤੇ ਮੇਰਾ ਮਨ ਟੁੱਟ ਚੁੱਕਾ ਸੀ। ਘਰਦਿਆਂ ਨਾਲ ਸਲਾਹ ਕੀਤੀ ਕਿ ਹੁਣ ਕੀ ਕੀਤਾ ਜਾਵੇ, ਕਿਉਂਕਿ ਗੱਲਾਂ ਦੋਨੋਂ ਹੀ ਸੀ, ਇੱਕ ਕੰਮ ਵੀ ਕਰਨਾ ਹੈ ਤੇ ਘਰਦਿਆਂ ਦੀ ਇੱਜ਼ਤ ਦਾ ਧਿਆਨ ਵੀ ਰੱਖਣਾ ਕਿ ਲੋਕੀ ਇਹ ਨਾ ਕਹਿਣ ਕਿ ਕੁੜੀ ਇਹਨਾਂ ਦੀ ਕੀ ਕਰਦੀ ਫਿਰਦੀ ਹੈ, ਪੈਸਿਆਂ ਦੀ ਤੇ ਕੋਈ ਕਮੀ ਹੈ ਨਹੀਂ। ਲੇਕਿਨ ਜਦੋਂ ਅਸੀਂ ਇੱਕ ਲੜਕੀ ਦੀ, ਇੱਕ ਮੁੰਡੇ ਦੀ, ਇੱਕ ਕੁੜੀ ਦੀ ਗੱਲ ਕਰਦੇ ਹਾਂ, ਉਦੋਂ ਕਿਤੇ ਨਾ ਕਿਤੇ ਅਸੀਂ ਅੱਜ ਵੀ ਸਾਡਾ ਇੱਕ ਸਮਾਜ ਇਸ ਤਰੀਕੇ ਨਾਲ ਡਿਵੈਲਪ ਹੋ ਰਿਹਾ ਹੈ ਕਿ ਅਸੀਂ ਲੜਕੀਆਂ ਵਾਸਤੇ ਸਭ ਕੁਝ ਸੋਚ ਲੈਂਦੇ ਹਾਂ, ਪਰ ਜਦੋਂ ਲੜਕੀ ਦੀ ਵਾਰੀ ਆਉਂਦੀ ਹੈ, ਉਦੋਂ ਕਿਤੇ ਨਾ ਕਿਤੇ ਪੇਰੈਂਟਸ ਇਹ ਸੋਚ ਲੈਂਦੇ ਆ, ਕੋਈ ਨਹੀਂ, ਵਿਆਹੀ ਜਾਏਗੀ, ਅੱਗੇ ਜਾਏਗੀ, ਆਪਣੇ ਆਪ ਕਰ ਲਏਗੀ। ਤੇ ਸਹੁਰੇ ਇਹ ਸੋਚਦੇ ਨੇ, ਜੇ ਇੰਨੇ ਵੱਡੇ ਘਰ ਚੋਂ ਆਈ ਹੈ ਤੇ ਇਹਨਾਂ ਨੇ ਕੀਤਾ ਕੀ ਹੈ? ਇੱਕ ਲੜਕੀ ਦੀ ਸਿਚੁਏਸ਼ਨ ਤੇ ਮੈਂ ਗੱਲ ਕਰਨਾ ਚਾਹਾਂਗੀ, ਉਹ ਇੱਕ ਫੁੱਟਬਾਲ ਦੀ ਤਰ੍ਹਾਂ ਹੋ ਜਾਂਦੀ ਹੈ ਕਿ ਨਾ ਉਹ ਇਸ ਜੋਗੀ ਰਹਿੰਦੀ ਹੈ, ਨਾ ਉਸ ਜੋਗੀ ਰਹਿੰਦੀ ਹੈ। 2009 ਵਿੱਚ ਅਸੀਂ ਜਿਹੜਾ ਅਰਸ਼ੀ ਕ੍ਰੀਏਸ਼ਨ, ਸਭ ਨੂੰ ਅੱਜ ਪਤਾ ਹੈ ਕਿ ਅਰਸ਼ੀ ਕ੍ਰੀਏਸ਼ਨ ਕਿੱਥੇ ਸਟੈਂਡ ਕਰਦਾ ਪਿਆ ਔਰ ਅਰਸ਼ੀ ਕ੍ਰੀਏਸ਼ਨ ਨੂੰ ਅੱਜ ਤੁਸੀਂ ਚੰਗੀ ਤਰ੍ਹਾਂ ਵਾਕਫ ਹੋ। ਲੇਕਿਨ 2009 ਵਿੱਚ ਇੱਕ ਕਮਰੇ ਤੋਂ ਸਟਾਰਟ ਹੋਇਆ ਅਰਸ਼ੀ ਕ੍ਰੀਏਸ਼ਨ। ਮੈਨੂੰ ਹਜੇ ਤੱਕ ਯਾਦ ਹੈ ਕਿ ਮੇਰੇ ਫਾਦਰ ਨੇ ਮੈਨੂੰ ਸੁਜੈਸਟ ਕੀਤਾ ਕਿ ਅਸੀਂ ਤੈਨੂੰ ਮਸ਼ੀਨਾਂ ਦਾ ਅਰੇਂਜ ਕਰ ਦਿੰਦੇ ਹਾਂ, ਤੂੰ ਇੱਦਾਂ ਕਰ ਕਿ ਸਿਲਾਈ ਦਾ ਕੰਮ ਸ਼ੁਰੂ ਕਰ, ਕਾਰੀਗਰ ਰੱਖ ਲੈਂਦੇ ਹਾਂ। ਜਿੰਨਾ ਕਹਿਣਾ ਸੌਖਾ ਸੀ, ਕਰਨਾ ਉਸ ਤੋਂ ਜ਼ਿਆਦਾ ਔਖਾ ਸੀ, ਕਿਉਂਕਿ ਬੈਕਗਰਾਉਂਡ ਸ਼ਾਈ ਹੋਣ ਕਰਕੇ ਕਦੀ ਵੀ ਕੋਈ ਕੰਮ ਹੱਥੀਂ ਕੀਤਾ ਹੀ ਨਹੀਂ ਸੀ। ਇਹ ਸਭ ਤੋਂ ਵੱਡੀ ਮੈਂ ਨੈਗੇਟਿਵ ਪੁਆਇੰਟ ਆਪਣੇ ਆਪ ਦਾ ਗਿਣਦੀ ਸੀ। 2009 ਦੇ ਵਿੱਚ ਮੇਰੇ ਫਾਦਰ ਕੋਲੋਂ ਮੈਂ ਹੈਲਪ ਲੈ ਕੇ, ਹਾਂ, ਮੈਂ ਇਹ ਜ਼ਰੂਰ ਕਹਾਂਗੀ ਹੈਲਪ ਲੈ ਕੇ, ਕਿਉਂਕਿ ਇਹੀ ਕੰਮ ਅਗਰ ਇੱਕ ਬੇਟਾ ਕਰਦਾ ਤੇ ਉਹ ਹੈਲਪ ਨਹੀਂ ਸੀ ਮੰਨੀ ਜਾਣੀ, ਉਹ ਉਹਦੀ ਜ਼ਿੰਮੇਵਾਰੀ ਸੀ। ਲੇਕਿਨ ਹਰ ਫੈਮਿਲੀ ਵਿੱਚ ਜਦੋਂ ਇੱਕ ਲੜਕੀ ਨੂੰ ਅਸੀਂ ਕੰਮ ਕਰਦੇ ਹਾਂ, ਉਹਨੂੰ ਅਸੀਂ ਅਹਿਸਾਸ ਜਤਾਉਂਦੇ ਕਿ ਇਹ ਤੇਰੀ ਮਦਦ ਕੀਤੀ ਗਈ ਹੈ। ਇਹ ਇੱਕ ਬਹੁਤ ਕੌੜਾ ਔਰ ਸੱਚਾ ਸੱਚ ਹੈ, ਜਿਹੜਾ ਕਿ ਅਸੀਂ ਅੱਖਾਂ ਬੰਦ ਕਰਕੇ ਇਹਨੂੰ ਇਗਨੋਰ ਕਰ ਦਿੰਦੇ ਹਾਂ। 2009 ਵਿੱਚ ਮੈਂ ਆਪਣੇ ਅੰਡਰ ਲੇਬਰ ਰੱਖੀ, ਲੇਬਰ ਰੱਖੀ, ਕੰਮ ਕਰਨਾ ਸ਼ੁਰੂ ਕੀਤਾ। ਲੇਕਿਨ ਮੇਰਾ ਇੱਕ ਬਹੁਤ ਵੱਡਾ ਨੈਗੇਟਿਵ ਪੁਆਇੰਟ ਸੀਗਾ ਕਿ ਮੈਂ ਕੀ ਕੰਮ ਕਰਾਂਗੀ, ਕਿ ਮੈਂ ਕਿਸੇ ਨੂੰ ਕੀ ਕੰਮ ਕਰਨ ਨੂੰ, ਲੇਬਰ ਨੂੰ ਕਵਾਂਗੀ, ਕਿ ਮੈਨੂੰ ਖੁਦ ਹੀ ਨਹੀਂ ਸੀ ਪਤਾ ਕਿ ਕੰਮ ਕਰਨਾ ਕਿੱਦਾਂ।
ਮੈਂ ਕਿਸੇ ਨੂੰ ਬਲੇਮ ਕਰਨ ਤੋਂ ਮੈਂ ਆਪਣੇ ਆਪ ਨੂੰ ਪਾਲਿਸ਼ ਕਰਨ ਦਾ ਸਹੀ ਸਮਝਿਆ ਕਿ ਮੈਂ ਆਪਣੇ ਆਪ ਨੂੰ ਚੇਂਜ ਕਰਾਂ, ਕਿਉਂਕਿ ਦੁਨੀਆ ਨੂੰ ਚੇਂਜ ਨਹੀਂ ਕੀਤਾ ਜਾ ਸਕਦਾ। 2009 ਦੇ ਵਿੱਚ ਮੇਰੇ ਅੰਡਰ ਲੇਬਰ ਤਿੰਨ ਕਾਰੀਗਰ ਕੰਮ ਕਰਨੇ ਸ਼ੁਰੂ ਹੋ ਗਏ। ਲੇਕਿਨ ਸਭ ਤੋਂ ਵੱਡਾ ਮੈਨੂੰ ਨੈਗੇਟਿਵ ਪੁਆਇੰਟ ਕੀ ਲੱਗਾ ਆਪਣੇ ਆਪ ਵਿੱਚ ਕਿ ਮੈਨੂੰ ਕੰਮ ਕਰਨ ਦਾ ਪਤਾ ਨਹੀਂ ਸੀ, ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਿਸ ਤਰ੍ਹਾਂ ਕੀਤਾ ਜਾਂਦਾ। ਮੈਂ ਖੁਦ ਦੀ ਆਪਣੀ ਮਸ਼ੀਨ ਲਈ ਤੇ ਮੈਂ ਲੇਬਰਸ ਦੇ ਵਿੱਚ ਨਾਲ ਬੈਠ ਕੇ ਇੱਕ ਲੇਬਰ ਦੀ ਤਰ੍ਹਾਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮੇਰੀ ਲੇਬਰ ਮੈਨੂੰ ਕਹਿੰਦੀ, "ਮੈਡਮ, ਤੁਹਾਨੂੰ ਕੀ ਲੋੜ ਆ ਕੰਮ ਕਰਨ ਦੀ? ਤੁਸੀਂ ਸਾਨੂੰ ਤਨਖਾਹਾਂ ਦੇਈ ਜਾਓ ਤੇ ਅਸੀਂ ਕੰਮ ਕਰੀ ਜਾਵਾਂਗੇ।" ਮੈਂ ਆਪਣੇ ਵਰਕਰਸ ਨੂੰ ਇੱਕੋ ਗੱਲ ਕਹੀ, ਮੈਂ ਕਿਹਾ, ਮੈਂ ਸਿੱਖਣਾ ਚਾਹੁੰਦੀ ਹਾਂ, ਮੈਨੂੰ ਕੱਲ੍ਹ ਨੂੰ ਤੁਹਾਡੀ ਲੋੜ ਨਾ ਪਵੇ ਕਿ ਹਾਂ ਵੀ ਤੁਸੀਂ ਹੋਵੋਗੇ ਤੇ ਮੇਰਾ ਬੁਟੀਕ ਚੱਲੇਗਾ, ਤੁਸੀਂ ਨਹੀਂ ਹੋਵੋਗੇ ਤੇ ਮੇਰਾ ਬੁਟੀਕ ਤੇ ਠੱਪ। ਮੈਂ ਕਿਹਾ, ਇਸ ਕਰਕੇ ਮੈਂ ਕੰਮ ਕਰਨਾ ਚਾਹੁੰਦੀ ਹਾਂ। ਹੌਲੀ ਹੌਲੀ ਰੱਬ ਨੇ ਕਿਰਪਾ ਕੀਤੀ, ਮਿਹਨਤ ਕਰਦੇ ਗਏ। ਅਰਸ਼ੀ ਕ੍ਰੀਏਸ਼ਨ ਬੁਟੀਕ ਤੋਂ ਮੈਂ ਅਰਸ਼ੀ ਕ੍ਰੀਏਸ਼ਨ ਸ਼ੋਰੂਮ ਤੱਕ ਦਾ ਸਫ਼ਰ ਬਹੁਤ ਹੀ ਅੱਛੇ ਤਰੀਕੇ ਨਾਲ ਔਰ ਤੁਹਾਡੇ ਲੋਕਾਂ ਦੇ ਸਾਰਿਆਂ ਦੇ ਸਾਥ ਨਾਲ ਮੈਂ ਕਵਰ ਕੀਤਾ। ਅੱਜ ਤੁਹਾਨੂੰ ਵੀ ਜਿਸ ਤਰੀਕੇ ਨਾਲ ਪਤਾ ਹੈ ਕਿ ਅਸੀਂ ਤਿੰਨ ਸ਼ੋਰੂਮ ਅਰਸ਼ੀ ਕ੍ਰੀਏਸ਼ਨ, ਮਤਲਬ ਦੁਕਾਨਾਂ ਅਸੀਂ ਪਰਚੇਸ ਕੀਤੀਆਂ ਔਰ ਅੱਜ ਅਰਸ਼ੀ ਕ੍ਰੀਏਸ਼ਨ ਸ਼ੋਰੂਮ ਤੇ ਜਿੱਥੇ ਕਿ ਤੁਸੀਂ ਸਾਰੇ ਜਾਣੇ ਆਂਦੇ ਹੋ। ਅਰਸ਼ੀ ਕ੍ਰੀਏਸ਼ਨ ਸ਼ੋਰੂਮ ਤੇ ਜਦੋਂ ਮੈਂ ਕੰਮ ਸਟਾਰਟ ਕੀਤਾ, ਵਕਤ ਹਾਲਾਤਾਂ ਨੂੰ ਨਜ਼ਰ ਰੱਖਦੇ ਹੋਏ ਮੈਂ ਸਟਿਚ ਸੂਟ ਸੇਲ ਕਰਨੇ ਨਾਲ ਸ਼ੁਰੂ ਕਰ ਦਿੱਤੇ, ਜਿਹਦੇ ਕਰਕੇ ਸਾਡੀ ਅਰਸ਼ੀ ਕ੍ਰੀਏਸ਼ਨ ਬੁਟੀਕ ਨੂੰ ਬੂਸਟ ਮਿਲਿਆ। ਲੋਕਾਂ ਨੇ ਸਾਡੇ ਕੋਲੋਂ ਉੱਥੇ ਹੀ ਸੂਟ ਖਰੀਦਣੇ ਵੀ ਸ਼ੁਰੂ ਕਰਤੇ ਤੇ ਅਸੀਂ ਉਹਨਾਂ ਦੀ ਸਟਿਚਿੰਗ ਵੀ ਉੱਥੇ ਖੁਦ ਕਰਨ ਲੱਗ ਪਏ। ਇੱਕ ਪਲੇਟਫਾਰਮ ਬਣ ਗਿਆ ਬਹੁਤ ਵਧੀਆ ਕਿ ਹਾਂ ਵੀ ਲੋਕਾਂ ਨੂੰ ਬਹੁਤ ਈਜ਼ੀ ਲੱਗਣ ਲੱਗ ਪਿਆ। ਲੋਕੀ ਕਹਿੰਦੇ, "ਗਗਨ, ਤੂੰ ਤਾਂ ਸਾਡਾ ਪ੍ਰੋਬਲਮ ਹੀ ਹੱਲ ਕਰਤੀ, ਅਸੀਂ ਸੂਟ ਕਿਤੋਂ ਲੈਂਦੇ ਸੀਗੇ, ਸਵਾਉਂਦੇ ਕਿਤੋਂ ਸੀ, ਵਧੀਆ ਹੋ ਗਿਆ, ਤੂੰ ਹੀ ਸੂਟ ਦਿੰਦੀ ਹੈ, ਤੂੰ ਹੀ ਸਟਿਚ ਕਰ ਦਿੰਦੀ ਹੈ।" ਤੇ ਮੈਂ ਹੌਲੀ ਜਿਹੀ ਫਿਰ ਇਹ ਵੀ ਕਿਹਾ ਕਿ ਝਿੜਕਾਂ ਵੀ ਥੋੜ੍ਹੀਆਂ ਬਹੁਤੀਆਂ ਮੈਂ ਹੀ ਖਾ ਲੈਂਦੀ ਹਾਂ। ਤੇ ਬਸ ਇਹ ਮਤਲਬ ਇਹ ਇੱਕ ਸੱਚਾਈ ਹੈ ਕਿ ਜਦੋਂ ਅਸੀਂ ਕੰਮ ਕਰਦੇ ਹਾਂ, ਕੰਮ ਦੀ ਸ਼ੁਰੂਆਤ ਕਰਦੇ ਹਾਂ, ਸਾਡੇ ਕੋਲ ਕੁਝ ਗਲਤੀਆਂ ਹੁੰਦੀਆਂ ਨੇ, ਪਰ ਲੇਕਿਨ ਜੇ ਅਸੀਂ ਕੰਮ ਕਰਾਂਗੇ ਤੇ ਸਾਡੇ ਕੋਲ ਗਲਤੀਆਂ ਵੀ ਹੋਣਗੀਆਂ। ਜੇ ਅਸੀਂ ਕੁਝ ਕਰਾਂਗੇ ਨਹੀਂ ਤੇ ਸਾਡੇ ਕੋਲ ਨਾ ਅਸੀਂ ਮਤਲਬ ਕਿਸੇ ਲੈਵਲ ਤੇ ਪਹੁੰਚ ਸਕਦੇ ਹਾਂ ਔਰ ਨਾ ਹੀ ਅਸੀਂ ਕੁਝ ਅਚੀਵ ਕਰ ਸਕਦੇ ਹਾਂ।
ਹੁਣ ਮੈਂ ਤੁਹਾਨੂੰ ਅੱਜ ਇਸ ਕਰਕੇ ਇੱਥੇ ਇਨਵਾਈਟ ਕੀਤਾ ਹੈ ਕਿ ਜਿਵੇਂ ਕਿ ਤੁਸੀਂ ਅਰਸ਼ੀ ਕ੍ਰੀਏਸ਼ਨ ਬੁਟੀਕ ਔਰ ਅਰਸ਼ੀ ਕ੍ਰੀਏਸ਼ਨ ਸ਼ੋਰੂਮ ਨੂੰ ਚੰਗੀ ਤਰੀਕੇ ਨਾਲ ਜਾਣਦੇ ਹੋ, ਲੇਕਿਨ ਅੱਜ ਮੈਂ ਇੱਕ ਸਟੈਪ ਹੋਰ ਵਧਣਾ ਚਾਹਾਂਗੀ। ਅੱਜ ਜਿਹੜੀ ਸਾਡੀ ਅਰਸ਼ੀ ਕ੍ਰੀਏਸ਼ਨ ਹੈ, ਉਹ ਐਜ਼ ਅ ਕੰਪਨੀ ਅਸੀਂ ਬਣਾ ਚੁੱਕੇ ਹਾਂ। ਹੁਣ ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਕਹੋਗੇ ਕਿ ਕੰਪਨੀ ਕਿਸ ਤਰੀਕੇ ਨਾਲ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ, ਅਸੀਂ ਕੁਝ ਚੀਜ਼ ਸਟੱਡੀ ਕਰਦੇ ਹਾਂ ਤੇ ਫਿਰ ਸਾਨੂੰ ਸਮਝ ਆਉਂਦੀ ਹੈ। ਇੱਕ ਤੋਂ ਜਦੋਂ ਚਾਰ ਪਾਉਂਦੇ ਹੋ, ਉਹ ਇਸ ਤਰੀਕੇ ਨਾਲ ਨਹੀਂ ਪਾਉਂਦੇ। ਉਹਦੇ ਨਾਲ ਸਾਨੂੰ ਮਿਲ ਕੇ ਅਰਸ਼ੀ ਕ੍ਰੀਏਸ਼ਨ ਬੁਟੀਕ ਨੂੰ ਮੈਂ ਇਕੱਲੇ ਸੋਚਿਆ ਔਰ ਇਕੱਲੇ ਕਵਰ ਕਰ ਲਿਆ। ਅਰਸ਼ੀ ਕ੍ਰੀਏਸ਼ਨ ਸ਼ੋਰੂਮ ਨੂੰ ਮੇਰੀ ਸੋਚ ਇਕੱਲੇ ਦੀ ਸੀਗੀ ਕਿ ਮੈਂ ਉਹਨੂੰ ਬਿਲਡ ਅਪ ਕਰਨਾ ਤੇ ਉਹ ਹੋ ਗਈ। ਲੇਕਿਨ ਜਦੋਂ ਅਸੀਂ ਅਰਸ਼ੀ ਕ੍ਰੀਏਸ਼ਨ ਸ਼ੋਰੂਮ ਕੰਪਨੀ ਦੀ ਗੱਲ ਕਰਦੇ ਹਾਂ, ਕੰਪਨੀ ਸਿਰਫ ਇੱਕ ਮੇਰੇ ਜਾਣੇ ਨਾਲ ਕੰਪਨੀ ਖੜੀ ਨਹੀਂ ਹੋ ਸਕਦੀ ਸੀ। ਮੈਨੂੰ ਆਪਣਿਆਂ ਦਾ ਸਾਥ ਔਰ ਆਪਣਿਆਂ ਦਾ ਬਿਲਕੁਲ ਸਪੋਰਟ ਚਾਹੀਦਾ ਸੀਗਾ, ਜਿਹਦੇ ਕਰਕੇ ਮੈਂ ਅਰਸ਼ੀ ਕ੍ਰੀਏਸ਼ਨ ਕੰਪਨੀ ਸ਼ੁਰੂ ਕਰ ਸਕਾਂ। ਮੈਂ ਇਸ ਚੀਜ਼ ਨੂੰ ਬਹੁਤ ਪ੍ਰਾਊਡਲੀ ਕਹਿੰਦੀ ਹਾਂ ਕਿ ਅੱਜ ਮੈਂ ਕੁਝ ਹੱਦ ਤੱਕ ਇੱਕ ਅਰਸ਼ੀ ਕ੍ਰੀਏਸ਼ਨ ਕੰਪਨੀ ਦਾ ਬੀਜ ਲਾ ਚੁੱਕੀ ਹਾਂ, ਜਿਹੜੀ ਕਿ ਇੱਕ ਸ਼ੁਰੂਆਤ ਹੋ ਚੁੱਕੀ ਹੈ ਕਿ ਅਸੀਂ ਇੱਕ ਸਟਾਰਟ ਕਰ ਚੁੱਕੇ ਹਾਂ ਔਰ ਇਹਨੂੰ ਅਸੀਂ ਕਿਸ ਲੈਵਲ ਤੱਕ ਲੈ ਕੇ ਜਾਣਾ, ਅੱਜ ਮੈਂ ਤੁਹਾਨੂੰ ਉਹ ਚੀਜ਼ ਸ਼ੇਅਰ ਕਰਾਂਗੀ ਕਿ ਤੁਸੀਂ ਵੱਧ ਤੋਂ ਵੱਧ ਮੇਰੇ ਨਾਲ ਜੁੜੋ, ਮੇਰਾ ਹਿੱਸਾ ਬਣੋ ਔਰ ਤੁਹਾਨੂੰ ਮਨ ਵਿੱਚ ਇਹ ਨਾ ਕਦੀ ਆਵੇ ਕਿ ਹਾਂ ਵੀ ਇਹ ਗਗਨ ਸਾਨੂੰ ਅਗਰ ਅਸੀਂ ਕੁਝ ਇਹਦੇ ਕੋਲ ਇਨਵੈਸਟ ਕਰ ਰਹੇ ਹਾਂ ਤੇ ਇਹ ਸਾਨੂੰ ਪੈਸਾ ਕਿੱਥੋਂ ਦੇ ਰਹੀ ਹੈ। ਅੱਜ ਸ਼ੁਰੂਆਤੀ, ਅੱਜ ਮੇਰੇ ਉਹ ਸਾਰੇ ਇਨਵੈਸਟਰਸ ਮੇਰੇ ਕੋਲ, ਮੈਂ ਬਹੁਤ ਪ੍ਰਾਊਡਲੀ ਫੀਲ ਕਰਦੀ ਹਾਂ ਕਿ ਅੱਜ ਸਾਰੇ ਇਨਵੈਸਟਰਸ ਮੇਰੇ ਨਾਲ ਬੈਠੇ ਹੋਏ ਆ, ਜੋ ਕਿ ਬੜੇ ਹੀ ਵਧੀਆ ਔਰ ਬੜੇ ਹੀ ਕਹਿ ਲਓ ਅੱਛੇ ਤਰੀਕੇ ਨਾਲ ਮੈਨੂੰ ਸਪੋਰਟ ਕਰਦੇ ਆ ਔਰ ਕਿਤੇ ਨਾ ਕਿਤੇ ਉਹ ਤੁਸੀਂ ਸਾਰੇ ਜਾਣੇ ਅੱਜ ਕੰਪਨੀ ਦਾ ਹਿੱਸਾ ਬਣ ਚੁੱਕੇ ਹੋ। ਲੋਕ ਕਹਿੰਦੇ ਨੇ ਕਿ ਜ਼ਿੰਦਗੀ ਗੁਜ਼ਾਰਨ ਵਾਸਤੇ ਇੱਕ ਘਰ ਦਾ ਹੋਣਾ ਤੇ ਇੱਕ ਦੁਕਾਨ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਦੋਨੋਂ ਚੀਜ਼ਾਂ ਮੇਰੇ ਕੋਲ ਬਣ ਚੁੱਕੀਆਂ ਸੀ। ਮੇਰੇ ਕੋਲ ਘਰ ਵੀ ਮੈਂ ਆਪਣਾ ਖੁਦ ਦਾ ਬਣਾ ਚੁੱਕੀ ਸੀ ਔਰ ਮੇਰੇ ਖੁਦ ਦੀਆਂ ਸ਼ੋਰੂਮ ਵੀ ਬਣ ਚੁੱਕਿਆ ਸੀ।
ਲੋਕਾਂ ਨੇ ਕਿਹਾ ਕਿ ਮੈਡਮ, ਹੁਣ ਅੱਗੋਂ ਕੀ? ਹੁਣ ਤੁਸੀਂ ਸਭ ਕੁਝ ਅਚੀਵ ਕਰ ਲਿਆ, ਹੁਣ ਤੇ ਕੁਝ ਰਹਿ ਨਹੀਂ ਗਿਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਹਾਂ, ਮੈਂ ਕਿਹਾ ਅੱਜ ਤੱਕ ਮੈਂ ਜੋ ਕੀਤਾ ਹੈ, ਮੈਂ ਆਪਣੇ ਵਾਸਤੇ ਕੀਤਾ ਹੈ, ਲੇਕਿਨ ਹੁਣ ਇਸ ਤੋਂ ਬਾਅਦ ਜਿਹੜੀ ਅਰਸ਼ੀ ਕ੍ਰੀਏਸ਼ਨ ਕੰਪਨੀ ਦੀ ਸ਼ੁਰੂਆਤ ਹੋਏਗੀ, ਉਹ ਉਹਨਾਂ ਵਾਸਤੇ ਹੋਏਗੀ ਕਿ ਜਿਹੜੇ ਮੇਰੇ ਨਾਲ ਲੋਕੀ ਜੁੜਨਾ ਚਾਹੁੰਦੇ ਆ, ਮੇਰੇ ਤੋਂ ਕੁਝ ਸਿੱਖਣਾ ਚਾਹੁੰਦੇ ਆ। ਇਸ ਦੀ ਸ਼ੁਰੂਆਤ, ਜਿਵੇਂ ਕਿ ਸਾਡੇ ਅੱਜ ਬੈਠੇ ਕਈਆਂ ਨੂੰ ਪਤਾ ਹੈ ਕਿ ਮੈਂ ਅੱਜ ਤੋਂ 2.5-3 ਸਾਲ ਪਹਿਲਾਂ ਇੱਕ ਫੈਸ਼ਨ ਸ਼ੋਅ ਕੀਤਾ ਸੀ। ਅਸੀਂ ਆਪਣੀ ਕਲੋਨੀ ਵਿੱਚ ਫੈਸ਼ਨ ਸ਼ੋਅ ਕੀਤਾ ਸੀ, ਮਾਡਲਸ ਹਾਇਰ ਕੀਤੀਆਂ ਸੀ ਔਰ ਜਿਹਦੇ ਵਿੱਚ ਕਿ ਅਸੀਂ ਇੱਕ ਪਲੇਟਫਾਰਮ ਬਣਾਇਆ ਸੀਗਾ ਕਿ ਸਾਰਿਆਂ ਨੂੰ ਇਨਵਾਈਟ ਕੀਤਾ ਸੀ ਔਰ ਆਪਣੀਆਂ ਡਿਜ਼ਾਈਨਿੰਗ ਦਿਖਾਈਆਂ ਸੀ। ਮੈਂ ਇਹ ਗੱਲ ਇਸ ਕਰਕੇ ਤੁਹਾਨੂੰ ਕਲੀਅਰ, ਮਤਲਬ ਗੱਲ ਕੀਤੀ ਹੈ ਕਿ ਜਦੋਂ ਅਸੀਂ ਕੋਈ ਚੀਜ਼ ਕਰਨੀ ਹੁੰਦੀ ਹੈ, ਉਦੋਂ ਸਾਨੂੰ ਪਹਿਲਾਂ ਸਿੱਖਣਾ ਬਹੁਤ ਜ਼ਰੂਰੀ ਹੈ। ਸੂਰਤ ਦੀ ਕੰਪਨੀ ਨਾਲ ਮੈਂ ਲਿੰਕ ਅਪ ਕੀਤਾ ਸੀ ਉਸ ਟਾਈਮ ਤੇ। ਉਹਨਾਂ ਕੋਲੋਂ ਸਾਰੀ ਮੈਂ ਗਾਈਡੈਂਸ ਲਈ ਸੀ ਕਿ ਇੱਕ ਸੂਟ ਨੂੰ ਸਟਿਚ ਕਰਨਾ ਉਹ ਅਲੱਗ ਗੱਲ ਹੈ, ਲੇਕਿਨ ਜਦੋਂ ਅਸੀਂ ਫੈਕਟਰੀ ਤਿਆਰ ਕਰਨੀ ਹੈ, ਇੱਕ ਫੈਕਟਰੀ ਬਣਾਉਣੀ ਹੈ, ਇੱਕ ਜਦੋਂ ਅਸੀਂ ਡ੍ਰੀਮ ਰੱਖਦੇ ਹਾਂ ਕਿ ਸਾਡੀ ਜਿਹੜੀ ਹੈ ਇੱਕ ਰੈਡੀਮੇਡ ਫੈਕਟਰੀ ਬਣੇ, ਉਸ ਫੈਕਟਰੀ ਨੂੰ ਬਣਾਉਣ ਵਾਸਤੇ ਪਹਿਲਾਂ ਸਾਰੀ ਸਟੱਡੀ ਮੈਨੂੰ ਕਰਨੀ ਪਏਗੀ ਔਰ ਮੈਂ ਕੀਤੀ ਹੈ। ਮੈਂ ਬੜੇ ਫਖਰ ਨਾਲ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਨੂੰ ਜਿਨ੍ਹਾਂ ਦੇ ਕੰਪਨੀ ਦੇ ਅੰਡਰ ਮੈਂ ਨਾਲ ਨਾਲ ਕੰਮ ਕੀਤਾ, ਉਹਨਾਂ ਨੇ ਹੀ ਮੈਨੂੰ ਆਫਰ ਕੀਤੀ ਕਿ ਮੈਡਮ, ਤੁਸੀਂ ਸੂਰਤ ਆ ਜਾਓ, ਇੱਥੇ ਕੁਛ ਨਹੀਂ ਰੱਖਿਆ ਹੋਇਆ, ਤੁਸੀਂ ਸੂਰਤ ਆਓ ਔਰ ਸਾਡੇ ਨਾਲ ਤੁਸੀਂ ਕੰਪਨੀ ਜੁਆਇਨ ਕਰ ਲਓ ਐਜ਼ ਅ ਮੈਨੇਜਰ। ਮੈਂ ਆਪਣੇ ਫਾਦਰ ਨਾਲ ਗੱਲ ਕੀਤੀ, ਮੈਂ ਕਿਹਾ, ਪਾਪਾ, ਮੈਂ ਕਿਹਾ, ਮੈਨੂੰ ਨਾ ਇਹ ਕਹਿ ਰਹੇ ਨੇ ਕਿ ਤੂੰ ਸੂਰਤ ਆ ਜਾ। ਮੈਨੂੰ ਕਹਿੰਦੇ, ਤੂੰ ਸੋਚ ਸਕਦੀ ਹੈ, ਇੰਨਾ ਕੁਝ ਅੱਜ ਬਣਾ ਕੇ ਤੂੰ ਸੂਰਤ ਚਲ ਜਾਏਂਗੀ? ਮੈਂ ਚੁੱਪ ਕਰ ਗਈ, ਕਿਉਂਕਿ ਇੰਨੀ ਸਟਰਗਲ ਤੋਂ ਬਾਅਦ, ਇੱਕ ਆਪਣਾ ਨਾਮ ਬਣਾਉਣ ਤੋਂ ਬਾਅਦ ਫਿਰ ਇੱਕ ਜ਼ੀਰੋ ਲੈਵਲ ਤੋਂ ਸ਼ੁਰੂਆਤ ਕਰਨੀ, ਇਹ ਮੈਨੂੰ ਠੀਕ ਨਹੀਂ ਲੱਗੀ। ਔਰ ਇਹ ਜਿਹੜਾ ਸਾਡਾ ਡਿਸਕਸ਼ਨ ਇੱਥੇ ਹੀ ਕਲੋਜ਼ ਨਹੀਂ ਹੋ ਗਈ। ਉਸੇ ਟਾਈਮ ਮੈਂ ਇਹ ਸੋਚਿਆ ਕਿ ਮੈਂ ਖੁਦ ਕੰਪਨੀ ਬਣਾਵਾਂਗੀ ਔਰ ਮੈਂ ਉਹਨਾਂ ਨੂੰ ਪ੍ਰੂਫ ਕਰਕੇ ਦੱਸਾਂਗੀ ਕਿ ਅੰਮ੍ਰਿਤਸਰ ਵਿੱਚ ਵੀ ਸੂਰਤ ਵਰਗੀਆਂ ਫੈਕਟਰੀਜ਼ ਔਰ ਕੰਪਨੀਜ਼ ਬਣ ਸਕਦੀਆਂ। ਅੱਜ ਮੈਂ ਬੜੇ ਹੀ ਪ੍ਰਾਊਡਲੀ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਸਾਰੇ ਲੋਕਾਂ ਨੇ ਮੇਰੇ ਤੇ ਭਰੋਸਾ ਕੀਤਾ। ਅਸੀਂ ਹੁਣ ਤੱਕ ਜੋ ਕਰ ਚੁੱਕੇ ਹਾਂ, ਉਹ ਤੁਹਾਨੂੰ ਸਭ ਨੂੰ ਪਤਾ, ਲੇਕਿਨ ਕੁਝ ਚੀਜ਼ ਹੈ ਜਿਹੜੀ ਮੈਂ ਹਾਈਡ ਰੱਖੀ ਆ, ਅੱਜ ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਜੋ ਜੋ ਤੁਸੀਂ ਮੈਨੂੰ ਇਨਵੈਸਟ ਕਰਦੇ ਗਏ, ਕੁਝ ਅਸੀਂ ਲੋਕਾਂ ਦੀ, ਜ਼ਰੂਰਤਮੰਦ ਲੋਕਾਂ ਦੀ ਅਸੀਂ ਨਾਲ ਨਾਲ ਮਦਦ ਵੀ ਕੀਤੀ ਹੈ। ਕਈਆਂ ਲੋਕਾਂ ਨੇ ਸਾਡੇ ਨਾਲ ਜੁੜ ਕੇ ਉਹਨਾਂ ਦੇ ਘਰ ਬਣਾਏ, ਕਈਆਂ ਦੀਆਂ ਲੜਕੀਆਂ ਦੀ ਅਸੀਂ ਮੈਰਿਜਸ ਕੀਤੀਆਂ ਔਰ ਕਈਆਂ ਨੂੰ ਹਸਪੀਟਲਾਈਜ਼ ਇਲਾਜ ਦੀ ਲੋੜ ਸੀ, ਜਿਹੜਾ ਕਿ ਅਰਸ਼ੀ ਕ੍ਰੀਏਸ਼ਨ ਨੇ ਕੀਤਾ। ਇਹ ਮੈਂ ਕਦੀ ਵੀ ਕੰਮ ਕਰਕੇ ਮੈਂ ਇਹ ਖਾਸ ਕਰਕੇ ਦੱਸਣਾ ਨਹੀਂ ਸੀ ਚਾਹੁੰਦੀ, ਲੇਕਿਨ ਮੈਂ ਇਸ ਕਰਕੇ ਅੱਜ ਇਹ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਹਾਨੂੰ ਪਤਾ ਹੋਵੇ ਕਿ ਅਸੀਂ ਅੱਜ ਜਿਸ ਕੰਪਨੀ ਨਾਲ ਜੁੜੇ ਹਾਂ, ਉਹ ਕੰਪਨੀ ਕੀ ਕੀ ਕਰ ਰਹੀ ਹੈ। ਹੁਣ ਮੈਂ ਆਪਣਾ ਚਾਨਣਾ ਪਾਣਾ ਚਾਹਾਂਗੀ ਕਿ ਅਸੀਂ ਕਿਸ ਤਰੀਕੇ ਨਾਲ ਕੰਪਨੀ ਸਟਾਰਟ ਕਰਾਂਗੇ। ਅਸੀਂ ਸੁਪਨਾ ਦੇਖ ਲੈਂਦੇ ਹਾਂ, ਮੈਂ ਤੁਹਾਨੂੰ ਉਹੀ ਕਹਿੰਦੀ ਹਾਂ ਨਾ ਕਿ ਅਸੀਂ ਸੁਪਨਾ ਬਹੁਤ ਵਧੀਆ ਤਰੀਕੇ ਨਾਲ ਦੇਖ ਲੈਂਦੇ ਹਾਂ ਕਿ ਅਸੀਂ ਜੀ ਇਹ ਕੰਮ ਕਰਾਂਗੇ, ਲੇਕਿਨ ਅਸੀਂ ਜਦੋਂ ਪ੍ਰੈਕਟੀਕਲ ਕਰਨ ਜਾਂਦੇ ਹਾਂ, ਉਹਦੇ ਵਿੱਚ ਬਹੁਤ ਮੁਸ਼ਕਲਾਂ ਹੁੰਦੀਆਂ। ਅਸੀਂ ਇੱਕ ਕੰਪਨੀ ਦੀ ਸ਼ੁਰੂਆਤ ਕਰਾਂਗੇ ਜਿਹਦੇ ਵਿੱਚ ਸਾਨੂੰ ਮਸ਼ੀਨਰੀ ਦੀ, ਸਭ ਤੋਂ ਪਹਿਲਾਂ ਸਾਨੂੰ ਮਸ਼ੀਨਰੀ ਦੀ ਲੋੜ ਪਏਗੀ, ਉਸ ਤੋਂ ਬਾਅਦ ਸਾਨੂੰ ਲੋੜ ਪਏਗੀ ਲੇਬਰ ਦੀ। ਲੇਬਰ ਸਾਨੂੰ ਜਾਂ ਤੇ ਟ੍ਰੇਨਡ ਸੂਰਤ ਤੋਂ ਮੰਗਵਾਉਣੀ ਪਏਗੀ, ਜਾਂ ਮੈਂ ਆਪਣੇ ਅਰਸ਼ੀ ਕ੍ਰੀਏਸ਼ਨ ਬੁਟੀਕ ਤੋਂ ਸਭ ਨੂੰ ਇਹ ਆਫਰ ਕੀਤੀ ਹੈ ਕਿ ਜੋ ਬੇਟੀ ਜਿਨ੍ਹਾਂ ਦੇ ਪੇਰੈਂਟਸ ਸਟੱਡੀ ਪ੍ਰੋਫੈਸ਼ਨਲੀ ਨਹੀਂ ਕਰਵਾ ਸਕਦੇ, ਮੈਂ ਅੱਜ ਰਿਪੀਟ ਕਰਦੀ ਹਾਂ ਕਿ ਜਿਹੜੇ ਪੇਰੈਂਟਸ ਆਪਣੇ ਖਾਸ ਕਰਕੇ ਲੜਕੀਆਂ ਨੂੰ ਪ੍ਰੋਫੈਸ਼ਨਲੀ ਟ੍ਰੇਨਿੰਗ ਨਹੀਂ ਦੇ ਸਕਦੇ ਕਿ ਉਹ ਕਿਸ ਤਰੀਕੇ ਨਾਲ ਵਰਕ ਕਰਨ, ਉਹਨਾਂ ਨੂੰ ਘਰ ਦੇ ਹਾਲਾਤ ਨਾਲ ਆਪਣੀ ਸਟੱਡੀ ਛੱਡਣੀ ਪੈਂਦੀ ਆ। ਮੈਂ ਸਭ ਤੋਂ ਪਹਿਲਾਂ ਇੱਕ ਛੋਟਾ ਜਿਹਾ ਸਕੂਲ ਕਹਿ ਲਓ, ਇੱਕ ਛੋਟੀ ਜਿਹੀ ਇੱਕ ਇੰਸਟੀਚਿਊਟ ਖੋਲਾਂਗੀ, ਜਿਹਦੇ ਅੰਡਰ ਮੈਂ ਖੁਦ ਉਹਨਾਂ ਬੱਚਿਆਂ ਨੂੰ ਫ੍ਰੀ ਆਫ ਕਾਸਟ ਉਹਨਾਂ ਨੂੰ ਸਾਰੀ ਸਿੱਖਿਆ ਦਿੱਤੀ ਜਾਏਗੀ, ਉਹਨਾਂ ਨੂੰ ਇੱਕ ਫੈਕਟਰੀ ਦੇ ਲੈਵਲ ਤੇ ਟ੍ਰੇਨ ਕੀਤਾ ਜਾਏਗਾ। ਉਸ ਤੋਂ ਬਾਅਦ ਇਹ ਕੰਮ ਇੱਕਦਮ ਨਹੀਂ ਹੋਣਾ, ਹਰ ਕੰਮ ਨੂੰ ਟਾਈਮ ਲੱਗਦਾ ਹੈ। ਤੁਸੀਂ ਜਿਸ ਤਰੀਕੇ ਨਾਲ ਮੇਰੇ ਨਾਲ ਜੁੜੇ ਹੋ, ਹਮੇਸ਼ਾ ਉਸੇ ਤਰੀਕੇ ਨਾਲ ਹੀ ਮੇਰੇ ਨਾਲ ਜੁੜੇ ਰਹੋ। ਜਿਸ ਲੜਕੀਆਂ ਨੂੰ ਅਸੀਂ ਟ੍ਰੇਨ ਕਰਾਂਗੇ, ਜਿਸ ਲੜਕੀਆਂ ਨੂੰ ਅਸੀਂ ਗਾਈਡੈਂਸ ਦੇਵਾਂਗੇ, ਉਹਨਾਂ ਨੂੰ ਸਭ ਤੋਂ ਪਹਿਲੀ ਪ੍ਰੈਫਰੈਂਸ ਹੋਏਗੀ ਕਿ ਅਸੀਂ ਆਪਣੀ ਹੀ ਕੰਪਨੀ ਵਿੱਚ ਉਹਨਾਂ ਨੂੰ ਜੌਬ ਦੇਵਾਂਗੇ ਤੇ ਉਹਨਾਂ ਨੂੰ ਸੈਲਰੀ ਦਿੱਤੀ ਜਾਏਗੀ।
ਇਹ ਮੇਰਾ ਸੁਪਨਾ ਹੈ। ਅੱਜ ਮੈਂ ਇਹ ਸੁਪਨਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਪਈ ਹਾਂ। ਹੋਪ ਕਰਦੀ ਹਾਂ ਕਿ ਤੁਸੀਂ ਜਿਸ ਤਰੀਕੇ ਨਾਲ ਮੇਰੇ ਨਾਲ ਜੁੜੇ ਹੋ, ਅੱਗੋਂ ਵੀ ਉਸੇ ਤਰੀਕੇ ਨਾਲ ਵੱਧ ਚੜ੍ਹ ਕੇ ਮੇਰੇ ਨਾਲ ਤੁਸੀਂ ਜੁੜੇ ਰਹੋਗੇ। ਹੁਣ ਜੋ ਜੋ ਇਨਵੈਸਟਰਸ ਮੇਰੇ ਨਾਲ ਜੁੜੇ ਆ, ਉਹ ਅਸੀਂ ਬਹੁਤ ਘੱਟ ਅਮਾਉਂਟ ਅਸੀਂ ਉਹਨਾਂ ਨੂੰ ਦੇ ਪਾ ਰਹੇ ਹਾਂ ਰਿਟਰਨ ਵਿੱਚ, ਲੇਕਿਨ ਆਉਣ ਵਾਲੇ ਟਾਈਮ ਤੇ ਉਹਨਾਂ ਇਨਵੈਸਟਰਸ ਨੂੰ ਸਭ ਤੋਂ ਪਹਿਲਾਂ ਪ੍ਰੈਫਰੈਂਸ ਹੋਏਗੀ। ਜੇ ਅਸੀਂ 20% ਜਾਂ 25% ਆਪਣੀ ਜਿਹੜਾ ਉਹਨਾਂ ਨੂੰ ਦੇਣ ਵਾਸਤੇ ਮਤਲਬ ਵਧਾਵਾਂਗੇ, ਪਹਿਲਾਂ ਮੇਰੇ ਉਹੀ ਇਨਵੈਸਟਰਸ ਦੀ ਪ੍ਰੈਫਰੈਂਸ ਹੋਏਗੀ ਜਿਹੜੇ ਕਿ ਸ਼ੁਰੂ ਤੋਂ ਜੁੜੇ ਆ। ਬਾਕੀ ਮਾਰ ਲਓ ਤਾੜੀਆਂ, ਤਾੜੀਆਂ। ਹਾਂ।